ਇਹ ਉਹੀ ਚਟੋਪਾਧਿਆ ਸਾਹਿਬ ਨੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਦੀ ਸੁਰੱਖਿਆ ਚੂਕ ਦੇ ਵਿੱਚ ਜਿਨ੍ਹਾਂ ਦੇ ਰਿਟਾਇਰਲ ਬੈਨੀਫਿਟ ਤੱਕ ਰੁਕੇ ਹੋਏ ਨੇ ਔਰ ਇਹਨਾਂ ਦੇ ਖਿਲਾਫ ਮੁਕੱਦਮਾ ਚੱਲ ਰਿਹਾ। ਹੋਰ ਵੀ ਇਹਨਾਂ ਦੇ ਉੱਤੇ ਬਹੁਤ ਸੰਗੀਨ ਇਲਜ਼ਾਮ ਨੇ। ਜਿਹੜਾ ਇੱਕ ਡਰੱਗ ਕੇਸ ਦਾ ਇੰਦਰਜੀਤ ਆ, ਉਹਨਾਂ ਦੇ ਨਾਲ ਇਹਨਾਂ ਦੇ ਕੀ ਤਅੱਲਕ ਨੇ, ਕਿਸ ਤਰੀਕੇ ਉਹਨੂੰ ਇਹਨਾਂ ਨੇ ਸਿਕਿਉਰਿਟੀ ਦਿੱਤੀ ਹੋਈ ਸੀ। ਚਾਰ ਸਾਲ ਤੋਂ ਤਾਂ ਉਧਰ ਚਲਾਨ ਨਹੀਂ ਪੇਸ਼ ਹੋਇਆ। ਜੇ ਤੁਹਾਡੇ ਕੋਲ ਐਡੇ ਸਬੂਤ ਸੀ ਤਾਂ ਤੁਸੀਂ ਉੱਥੇ ਚਾਰ ਸਾਲ ਤੋਂ ਕਿਉਂ ਨਹੀਂ ਗਏ? ਕੀ ਤੁਸੀਂ ਆਪਣੇ ਘਰੇ ਸਬੂਤ ਲੁਕੋ ਕੇ ਬੈਠੇ ਸੀ ਜਾਂ ਸਰਕਾਰ ਦੇ ਨਾਲ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਤਰੀਕੇ ਮੇਰੀ ਕੋਈ ਡੀਲ ਹੋ ਜੇ, ਫਿਰ ਮੈਂ ਸਰਕਾਰ ਕੋਲੇ ਜਾਊਂਗਾ? ਤੇ ਅੱਜ ਡਿਸਮਿਸ ਕਰਨ ਤੋਂ ਸੁਪਰੀਮ ਕੋਰਟ ਨੇ ਮਨਾ ਕਰਤਾ, ਚਲਾਨ ਤੁਹਾਡੇ ਤੋਂ ਪੇਸ਼ ਨਹੀਂ ਹੋਇਆ, ਉਧਰ ਤਾਂ ਤੁਸੀਂ ਸਟੇਟਮੈਂਟ ਰਿਕਾਰਡ ਨਹੀਂ ਕਰਾਈ ਤੇ ਇੱਧਰ ਤੁਸੀਂ ਆਮਦਨ ਤੋਂ ਬਾਅਦ ਜਾਇਦਾਦ ਵਾਲੇ ਕੇਸ 'ਚ ਚਲੇ ਗਏ। Who are you? ਮਤਲਬ ਤੁਸੀਂ ਕੌਣ ਹੋ? ਤੁਹਾਡੀ ਕੀ ਕਿਸ ਕਪੈਸਿਟੀ 'ਚ ਤੁਸੀਂ ਡਿਸਪ੍ਰੋਪੋਰਸ਼ਨੇਟ ਅਸੈਟਸ ਦੇ ਵਿੱਚ ਗਏ ਹੋ? ਤੁਸੀਂ ਤਾਂ ਆਈਓ ਵੀ ਨਹੀਂ ਹੈਗੇ। ਸਭ ਤੋਂ ਪਹਿਲਾਂ ਕੌਣ ਲਾਈਵ ਹੋਇਆ? ਅਰਵਿੰਦ ਕੇਜਰੀਵਾਲ। ਹਮਨੇ ਯੁੱਧ ਨਸ਼ੇ ਵਿਰੁੱਧ ਮੇ ਕਾਰਵਾਈ ਕੀ, ਇਹੀ ਕਹਿੰਦੇ ਸੀ ਨਾ। ਤੇ ਤੂੰ ਆਪ ਤਾਂ ਭਰਾ ਉਹ ਬੰਦਾ ਕੇਜਰੀਵਾਲ ਸਾਹਿਬ ਜਿਹੜੇ ਨੇ ਕੋਰਟ ਦੇ ਵਿੱਚ ਲਿਖਤੀ ਮਾਫੀ ਮੰਗੀ ਸੀ ਕਿ ਮੈਂ ਸਰਦਾਰ bikram ਸਿੰਘ majithia ਤੇ ਗਲਤ ਇਲਜ਼ਾਮ ਲਾਏ ਜਿਨ੍ਹਾਂ ਦਾ ਮੈਨੂੰ ਅਫਸੋਸ ਹੈ, ਮੈਂ ਅਨਕੰਡੀਸ਼ਨਲ ਮਾਫੀ ਮੰਗਦਾ, ਇਹੀ ਕਿਹਾ ਸੀ ਨਾ ਉਦੋਂ। ਫਿਰ Bhagwant Mann ਸਾਹਿਬ ਆ ਗਏ ਯੁੱਧ ਨਸ਼ਿਆਂ ਵਿਰੁੱਧ, ਫਿਰ ਅਮਨ ਅਰੋੜਾ ਯੁੱਧ ਨਸ਼ਿਆਂ ਵਿਰੁੱਧ, ਫਿਰ ਕੁਲਦੀਪ ਧਾਲੀਵਾਲ ਜਿਹਦਾ ਲੈਣਾ ਨਹੀਂ ਦੇਣਾ ਨਹੀਂ, ਮਤਲਬ ਮੰਤਰੀ ਐਨ ਆਰ I affairs ਤੇ ਡਿਸਕਸ ਕਰ ਰਹੇ ਨੇ ਵਿਜੀਲੈਂਸ ਦੀ ਇਨਵੈਸਟੀਗੇਸ਼ਨ। ਨੈਤਿਕਤਾ ਤੇ ਆਧਾਰ ਤੇ ਮੁੱਖ ਮੰਤਰੀ ਕਿੱਥੇ ਖੜੇ ਨੇ? ਮਤਲਬ ਮੁੱਖ ਮੰਤਰੀ, ਮੰਤਰੀ ਅਰਵਿੰਦ ਕੇਜਰੀਵਾਲ ਤਾਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਹੈ, ਤੇ ਤੁਹਾਡਾ ਜਿਹੜਾ ਕੋਰਟ ਦੇ ਵਿੱਚ ਤੁਸੀਂ ਰਿਮਾਂਡ ਪੇਪਰ ਫਾਈਲ ਕੀਤਾ ਤੇ ਤੁਹਾਡਾ ਸਰਕਾਰੀ ਵਕੀਲ ਆ, ਉਹਨੇ ਬੜੀ ਕਲੈਰਿਟੀ ਕਰਤੀ ਕਿ ਇਹ ਸਾਰੇ ਝੂਠੇ ਨੇ, ਸਾਡਾ ਇਹ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਆ, ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਹੈ। ਗੋਰੇ ਓਨਰ ਨੇ, ਮਲਟੀ ਬਿਲੀਨੀਅਰ ਕੰਪਨੀਆਂ ਨੇ, ਸਾਰਾ ਉਹਨਾਂ ਦਾ ਰਿਕਾਰਡ ਆਨਲਾਈਨ ਹੈ। ਕਹਿੰਦੇ ਨਹੀਂ ਇਹ ਸਾਰਾ ਕੁਝ ਜਾਲੀ ਹੈ, ਇਹ ਕੰਪਨੀਆਂ bikram majithia ਦੇ ਨੇ। ਮਤਲਬ ਤੁਸੀਂ ਅੱਜ ਬੈਠੇ Riyasat News ਤੇ ਕਹਿ ਦਿਓ ਵੀ ਰਿਲਾਇੰਸ Arshdeep Kaler ਦੀ ਆ, ਮੈਨੂੰ ਪਤਾ, ਮਤਲਬ ਮੈਂ ਜਾਂਚ ਕਰਨੀ ਚਾਹੁੰਦਾ, ਮਤਲਬ ਹਾਸੋ ਹੀ ਨਹੀਂ ਗੱਲ ਹੈ ਨਾ। ਲਿਆਓ ਦਿਓ ਸਾਨੂੰ ਉਹ ਕੰਪਨੀ, ਮੈਂ ਤਾਂ ਕਹਿਣਾ ਲਿਆਓ ਜੀ ਦਿਓ, ਸਾਡੀਆਂ ਕੰਪਨੀਆਂ ਨੇ, ਵਿਜੀਲੈਂਸ ਨੂੰ ਕਹੋ ਸਾਨੂੰ ਉਹ ਕੰਪਨੀਆਂ ਲੈ ਕੇ ਦਿਓ। ਪਹਿਲੀ ਸਰਕਾਰ ਦੇਖੀ ਹੈ ਇੰਨੀ ਨਿਕੰਮੀ ਸਰਕਾਰ। ਮੈਂ ਅੱਜ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕਿਹੜੇ ਰਾਹ ਤੇ ਚੱਲ ਪਏ? ਜਿਹੜੇ ਤੁਹਾਨੂੰ ਸਲਾਹ ਦੇ ਰਹੇ ਨੇ ਇਹਨਾਂ ਨੇ ਤੁਹਾਨੂੰ ਮਰਵਾ ਦੇਣਾ, ਇਹ ਤੁਹਾਨੂੰ ਸਹੀ ਸਲਾਹ ਨਹੀਂ ਦੇ ਰਹੇ। ਇਹ ਜਿਹੜੇ ਦਿੱਲੀ 'ਚ ਬੈਠੇ ਨੇ ਨਾ, ਉਹ ਆਪਾਂ ਲਿਆ ਕੇ ਉਰੇ ਓ ਐਸ ਡੀ ਵੀ ਲਾ ਕੇ ਰੱਖੇ ਨੇ ਕਈ, ਇਹ ਇੱਕ ਕਾਗਜ਼ ਲਿਖ ਕੇ ਭੇਜ ਦਿੰਦੇ ਨੇ, ਇਹਨਾਂ ਨੂੰ ਪਤਾ ਪੁਤਾ ਕੱਖ ਦਾ ਨਹੀਂ ਹੈਗਾ। ਇਹ ਤੁਹਾਡੀ ਐਸੀ ਫਜੀਹਤ ਕਰਾਉਣਗੇ ਕੱਲ੍ਹ ਨੂੰ ਭੁਗਤਣੀਆਂ ਤਾਂ ਸਰਕਾਰ ਨੂੰ ਹੀ ਪੈਣੀਆਂ ਨੇ। ਕਿੱਥੋਂ ਸਾਬਤ ਕਰ ਦੋਗੇ ਜੀ ਕੰਪਨੀਆਂ ਮੇਰੀਆਂ? ਉਹ ਜਦੋਂ ਮੇਰੀਆਂ ਕੰਪਨੀਆਂ ਹੈ ਹੀ ਨਹੀਂ, ਮੇਰੀਆਂ ਕੰਪਨੀਆਂ ਕਿੱਦਾਂ ਬਣਾ ਦੋਗੇ? ਸੋ ਇਹੋ ਜਿਹੇ ਝੂਠ ਮਾਰ ਕੇ ਸਮਾਂ ਟਪਾ ਰਹੇ ਨੇ। ਉਹ ਕੰਪਨੀਆਂ ਫੜ ਕੇ ਲਿਆਓ। ਮੈਂ ਨਾ ਤੁਹਾਨੂੰ ਅੱਜ ਚੈਲੰਜ ਕਰਦਾ ਤੁਹਾਡੇ ਮਾਧਿਅਮ ਨਾਲ, ਇਹਨੂੰ ਕਹੋ ਲੋ ਪੰਗਾ ਜਾਓ, ਇਹਨੂੰ ਕਹੋ ਜਾਓ ਯੂ ਐਸ ਦੀ ਕੰਪਨੀ ਹੈ, ਗੋਰੇ ਨੇ, ਲਿਆਓ ਫੜ ਕੇ ਲਿਆਓ। ਜੇ ਸਮੇਤ ਵਿਜੀਲੈਂਸ ਦਾ ਡਾਇਰੈਕਟਰ ਆਪਣੀ ਨੌਕਰੀ ਤੋਂ ਡਿਸਮਿਸ ਨਾ ਹੋ ਜੇ, ਜਦੋਂ ਹੈ ਹੀ ਨਹੀਂ ਤੁਸੀਂ ਚੱਕ ਲਿਆਓਗੇ ਯੂ ਐਸ ਦੀ ਕੰਪਨੀ, ਉਹ ਕਹੂਗਾ ਤੂੰ ਮੇਰੇ ਕੋਲ ਕਿਵੇਂ ਆ ਗਿਆ? ਐਨਰੋਲਡ ਐਡਵੋਕੇਟ ਆ, ਉਹਨੂੰ ਅਦਾਲਤ 'ਚ ਜਾਣ ਤੋਂ ਕਿੱਦਾਂ ਰੋਕ ਦੋਗੇ ਜੀ? ਸੋ ਇਹ ਸਾਰਾ ਕੁਝ ਦਿਖਾਉਂਦਾ ਕਿ ਸਰਕਾਰ ਕਿੰਨਾ ਡਰੀ ਹੋਈ ਹੈ। ਸਰਕਾਰ ਚਾਹੁੰਦੀ ਨਹੀਂ ਕਿ ਸਾਰਾ ਕੁਝ ਲੋਕਾਂ ਦੇ ਸਾਹਮਣੇ ਜਾਵੇ, ਸੱਚਾਈ ਦੀ ਆਵਾਜ਼ ਨੂੰ ਦੱਬਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਲਗਾਤਾਰ ਅੱਜ ਜੇ ਚਰਚਾ ਚੱਲ ਰਹੀ ਆ ਤਾਂ bikram ਸਿੰਘ majithia ਦੇ ਕੇਸ ਦੀ ਚੱਲ ਰਹੀ ਹੈ, ਕਿਉਂਕਿ ਅੱਜ ਸਾਬਕਾ DGP ਦੇ ਵੱਲੋਂ ਜਿਹੜਾ ਇੱਕ ਵਿਜੀਲੈਂਸ ਦੇ ਅੱਗੇ ਬਿਆਨ ਵੀ ਜਿਹੜਾ ਆਪਣਾ ਰਿਕਾਰਡ ਕਰਵਾਇਆ ਜਾਣਾ। ਤਾਂ ਸਾਡੇ ਨਾਲ ਮੁੱਖ ਬੁਲਾਰੇ ਸ਼੍ਰੋਮਣੀ ਅਕਾਲੀ ਦਲ ਦੇ Arshdeep Kaler ਜੀ ਮੌਜੂਦ ਨੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ ਜਿਹੜਾ ਅੱਜ ਸਾਬਕਾ DGP ਜਿਹੜੇ ਨੇ ਉਹ ਬਿਆਨ ਵੀ ਆਪਣਾ ਦਰਜ ਕਰਵਾਉਣ ਆਉਂਦੇ ਨੇ? ਆਖਰ ਮਾਮਲਾ ਕੀ ਆ? ਇੱਕ ਪਾਸੇ ਸਰਕਾਰ ਕਹਿੰਦੀ ਆ ਕਿ ਜਿਹੜਾ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਵਿੱਚ ਜਿਹੜੀ ਇਹ ਵੱਡੀ ਕਾਰਵਾਈ ਹੋਈ ਹੈ, ਦੂਜੇ ਪਾਸੇ ਵਿਜੀਲੈਂਸ ਕਹਿੰਦੀ ਆ ਕਿ ਇਹ ਜਿਹੜਾ ਆਮਦਨ ਤੋਂ ਵੱਧ ਜਿਹੜਾ ਜਾਇਦਾਦ ਬਣਾਈ ਆ ਉਸ ਦਾ ਮਾਮਲਾ। ਆਖਰ ਮਾਮਲਾ ਅਸਲ ਦੇ ਵਿੱਚ ਹੈ ਕੀ?
ਦੇਖੋ, ਜਿੱਥੇ ਤੱਕ ਗੱਲ ਰਹੀ ਚਟੋਪਾਧਿਆ ਸਾਹਿਬ ਦੀ, ਚਟੋਪਾਧਿਆ ਸਾਹਿਬ ਦਾ ਤਾਂ ਟਰੈਕ ਰਿਕਾਰਡ ਸਾਰਿਆਂ ਨੂੰ ਪਤਾ ਕਿ ਉਹਨਾਂ ਦੀ ਇਨਵੈਸਟੀਗੇਸ਼ਨਾਂ ਹਾਈ ਕੋਰਟ ਵੱਲੋਂ ਕੁਐਸ਼ ਹੋਈਆਂ ਨੇ। ਇਹ ਉਹੀ ਚਟੋਪਾਧਿਆ ਸਾਹਿਬ ਨੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਦੀ ਸੁਰੱਖਿਆ ਚੂਕ ਦੇ ਵਿੱਚ ਜਿਨ੍ਹਾਂ ਦੇ ਰਿਟਾਇਰਲ ਬੈਨੀਫਿਟ ਤੱਕ ਰੁਕੇ ਹੋਏ ਨੇ ਔਰ ਇਹਨਾਂ ਦੇ ਖਿਲਾਫ ਮੁਕੱਦਮਾ ਚੱਲ ਰਿਹਾ। ਹੋਰ ਵੀ ਇਹਨਾਂ ਦੇ ਉੱਤੇ ਬਹੁਤ ਸੰਗੀਨ ਇਲਜ਼ਾਮ ਨੇ। ਜਿਹੜਾ ਇੱਕ ਡਰੱਗ ਕੇਸ ਦਾ ਇੰਦਰਜੀਤ ਆ, ਉਹਨਾਂ ਦੇ ਨਾਲ ਇਹਨਾਂ ਦੇ ਕੀ ਤਅੱਲਕ ਨੇ, ਕਿਸ ਤਰੀਕੇ ਉਹਨੂੰ ਇਹਨਾਂ ਨੇ ਸਿਕਿਉਰਿਟੀ ਦਿੱਤੀ ਹੋਈ ਸੀ। ਇਹ ਹੋ ਗਿਆ ਇਹਨਾਂ ਦੇ ਐਜ਼ DGP ਕੰਮਕਾਰ ਦੇ ਉੱਤੇ ਜਿਹੜੇ ਸਵਾਲੀਆ ਨਿਸ਼ਾਨ ਨੇ ਔਰ ਜਿਹੜੇ ਆਏ ਦਿਨ ਕੋਰਟਾਂ ਦੇ ਵਿੱਚ ਵੀ ਉੱਠਦੇ ਰਹੇ ਨੇ, ਪਬਲਿਕ ਦੇ ਵਿੱਚ ਵੀ ਉੱਠਦੇ ਰਹੇ ਨੇ। ਜਿੱਥੇ ਤੱਕ ਗੱਲ ਰਹੀ bikram majithia ਸਾਹਿਬ ਦੇ ਕੇਸ ਦੀ, ਤਾਂ ਤੁਹਾਨੂੰ ਯਾਦ ਹੋਵੇ ਕਿ ਜਦੋਂ ਚਰਨਜੀਤ ਚੰਨੀ ਸਾਹਿਬ ਦੀ ਸਰਕਾਰ ਜਾਂਦੇ ਜਾਂਦੇ ਮਜੀਠੀਆ ਸਾਹਿਬ ਤੇ ਪਰਚਾ ਦਿੱਤਾ ਸੀ ਰਾਤ ਨੂੰ, ਮਤਲਬ ਰਾਤ ਦੇ ਬਾਰਾਂ ਇੱਕ ਵਜੇ, ਉਦੋਂ ਇਹੀ ਸ਼੍ਰੀਮਾਨ ਜੀ DGP ਸੀ ਔਰ ਪਹਿਲੀ ਵਾਰ ਹੋਇਆ ਸੀ ਪੰਜਾਬ ਦੇ ਵਿੱਚ ਕਿ DGP ਦੇ ਦਸਤਖਤਾਂ ਨਾਲ ਪਰਚਾ ਹੋਇਆ ਸੀ। ਜਿਹੜਾ ਪਰਚਾ ਐਸਐਚਓ ਨੇ ਕੱਟਣਾ ਹੁੰਦਾ, ਉਸ ਸਮੇਂ ਚਟੋਪਾਧਿਆ ਸਾਹਿਬ ਨੇ ਉਹ ਪਰਚਾ ਕੱਟਿਆ ਸੀ। ਮਤਲਬ ਟੈਕਨੀਕਲੀ ਮਜੀਠੀਆ ਸਾਹਿਬ ਦੇ ਕਲੇ ਕੇਸ 'ਚ ਉਧਰੇ ਆਈਓ ਨੇ, ਤਾਂ ਉਧਰ ਤਾਂ ਤੁਸੀਂ ਪਰਚਾ ਕਰਾਇਆ, ਚਾਰ ਸਾਲ ਤੋਂ ਤਾਂ ਉਧਰ ਚਲਾਨ ਨਹੀਂ ਪੇਸ਼ ਹੋਇਆ। ਜੇ ਤੁਹਾਡੇ ਕੋਲ ਐਡੇ ਸਬੂਤ ਸੀ ਤਾਂ ਤੁਸੀਂ ਉੱਥੇ ਚਾਰ ਸਾਲ ਤੋਂ ਕਿਉਂ ਨਹੀਂ ਗਏ? ਕੀ ਤੁਸੀਂ ਆਪਣੇ ਘਰੇ ਸਬੂਤ ਲੁਕੋ ਕੇ ਬੈਠੇ ਸੀ ਜਾਂ ਸਰਕਾਰ ਦੇ ਨਾਲ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਤਰੀਕੇ ਮੇਰੀ ਕੋਈ ਡੀਲ ਹੋ ਜੇ, ਫਿਰ ਮੈਂ ਸਰਕਾਰ ਕੋਲ ਜਾਊਂਗਾ? ਤੇ ਅੱਜ ਹੁਣ ਪਰਸੈਪਸ਼ਨਲ ਵਾਰ 'ਚ ਗਏ ਨੇ। ਜਿਹੜਾ ਪਰਚਾ ਦਰਜ ਨਵਾਂ ਹੋਇਆ ਉਹ ਹੈਗਾ ਡਿਸਪਰਪੋਰਸ਼ਨੇਟ ਅਸੈਟਸ ਦਾ, ਆਮਦਨ ਤੋਂ ਵੱਧ ਜਾਇਦਾਦ ਦਾ, ਉਹਦੇ 'ਚ ਤੁਸੀਂ ਬਿਆਨ ਕਰਨ ਚਲੇ ਗਏ। ਮਤਲਬ ਜਿਹੜਾ ਕੇਸ ਤੁਸੀਂ ਦਰਜ ਕੀਤਾ ਐਨਡੀਪੀਐਸ ਦਾ, ਜਿਹ 'ਚ ਸੁਪਰੀਮ ਕੋਰਟ ਤੱਕ ਸਰਕਾਰ ਨੂੰ ਝਾੜਾਂ ਪੈ ਰਹੀਆਂ ਨੇ, bikram majithia ਦੀ ਬੇਲ ਡਿਸਮਿਸ ਕਰਨ ਤੋਂ ਸੁਪਰੀਮ ਕੋਰਟ ਨੇ ਮਨਾ ਕਰਤਾ, ਚਲਾਨ ਤੁਹਾਡੇ ਤੋਂ ਪੇਸ਼ ਨਹੀਂ ਹੋਇਆ, ਉਧਰ ਤਾਂ ਤੁਸੀਂ ਸਟੇਟਮੈਂਟ ਰਿਕਾਰਡ ਨਹੀਂ ਕਰਾਈ ਤੇ ਇੱਧਰ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਵਾਲੇ ਕੇਸ 'ਚ ਚਲੇ ਗਏ। Who are you? ਮਤਲਬ ਤੁਸੀਂ ਕੌਣ ਹੋ? ਤੁਹਾਡੀ ਕੀ ਕਿਸ ਕਪੈਸਿਟੀ 'ਚ ਤੁਸੀਂ ਡਿਸਪਰਪੋਰਸ਼ਨੇਟ ਅਸੈਟਸ ਦੇ ਵਿੱਚ ਗਏ ਹੋ? ਤੁਸੀਂ ਤਾਂ ਆਈਓ ਵੀ ਨਹੀਂ ਹੈਗੇ। ਸੋ ਇਹ ਸਾਰਾ ਇੱਕ ਪੋਲੀਟੀਕਲ ਡਰਾਮਾ ਚੱਲ ਰਿਹਾ। ਪਰ ਅੱਜ ਇੱਕ ਗੱਲ ਬੜੀ ਸਪਸ਼ਟ ਹੈ ਕਿ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਫੇਲ ਹੋ ਚੁੱਕਿਆ। ਮਤਲਬ ਜਿਹੜੀ ਸਰਕਾਰ, ਦੇਖੋ ਕੇਜਰੀਵਾਲ ਸਾਹਿਬ ਆਏ, ਜਿੱਦਣ bikram majithia ਨੂੰ ਫਿਰ ਅਰੈਸਟ ਕੀਤਾ, ਉਹਨਾਂ ਦੇ ਘਰੇ ਧੱਕੇ ਨਾਲ ਪੁਲਿਸ ਵੜੀ, ਸਭ ਤੋਂ ਪਹਿਲਾਂ ਕੌਣ ਲਾਈਵ ਹੋਇਆ? ਅਰਵਿੰਦ ਕੇਜਰੀਵਾਲ। ਹਮਨੇ ਯੁੱਧ ਨਸ਼ੇ ਵਿਰੁੱਧ ਮੇ ਕਾਰਵਾਈ ਕੀ, ਇਹੀ ਕਹਿੰਦੇ ਸੀ ਨਾ। ਤੇ ਤੂੰ ਆਪ ਤਾਂ ਭਰਾ ਉਹ ਬੰਦਾ ਕੇਜਰੀਵਾਲ ਸਾਹਿਬ ਜਿਹੜੇ ਨੇ ਕੋਰਟ ਦੇ ਵਿੱਚ ਲਿਖਤੀ ਮਾਫੀ ਮੰਗੀ ਸੀ ਕਿ ਮੈਂ ਸਰਦਾਰ bikram ਸਿੰਘ majithia ਤੇ ਗਲਤ ਇਲਜ਼ਾਮ ਲਾਏ ਜਿਨ੍ਹਾਂ ਦਾ ਮੈਨੂੰ ਅਫਸੋਸ ਹੈ, ਮੈਂ ਅਨਕੰਡੀਸ਼ਨਲ ਮਾਫੀ ਮੰਗਦਾ, ਆਹੀ ਕਿਹਾ ਸੀ ਨਾ ਉਦੋਂ। ਫਿਰ Bhagwant Mann ਸਾਹਿਬ ਆ ਗਏ ਯੁੱਧ ਨਸ਼ੇ ਵਿਰੁੱਧ, ਫਿਰ ਅਮਨ ਅਰੋੜਾ ਯੁੱਧ ਨਸ਼ਿਆਂ ਵਿਰੁੱਧ, ਫਿਰ ਕੁਲਦੀਪ ਧਾਲੀਵਾਲ ਜੀ ਦਾ ਲੈਣਾ ਨਹੀਂ ਦੇਣਾ ਨਹੀਂ, ਮਤਲਬ ਮੰਤਰੀ ਐਨ ਆਰ I affairs ਤੇ ਡਿਸਕਸ ਕਰ ਰਹੇ ਨੇ ਵਿਜੀਲੈਂਸ ਦੀ ਇਨਵੈਸਟੀਗੇਸ਼ਨ।
ਸੋ ਇੱਕ ਗੱਲ ਤਾਂ ਸਪਸ਼ਟ ਸੀਗੀ ਕਿ ਵਿਜੀਲੈਂਸ ਦੀ ਇਨਵੈਸਟੀਗੇਸ਼ਨ ਵਿਜੀਲੈਂਸ ਨਹੀਂ ਕਰ ਰਹੀ, ਉਹ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚੋਂ ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਉਹ ਆਮ ਆਦਮੀ ਪਾਰਟੀ ਦੇ ਦਫ਼ਤਰ ਚੋਂ ਵਿਜੀਲੈਂਸ ਨੂੰ ਦੱਸਿਆ ਜਾ ਰਿਹਾ ਕੀ ਕਰਨਾ। ਸੋ ਕੱਲ ਇਹਨਾਂ ਦੀ ਸਾਰੀ ਖੇਡ ਲੋਕਾਂ ਦੇ ਸਾਹਮਣੇ ਉਦੋਂ ਨੰਗੀ ਹੋ ਗਈ ਜਦੋਂ ਕੋਰਟ ਦੇ ਵਿੱਚ ਇਹਨਾਂ ਨੇ ਰਿਮਾਂਡ ਪੇਪਰਸ ਫਾਈਲ ਕੀਤੇ। ਹੁਣ ਰਿਮਾਂਡ ਪੇਪਰਸ ਦੇ ਮੁਤਾਬਕ ਤਾਂ ਇਹ ਡਰੱਗ ਦਾ ਕੇਸ ਹੀ ਹੈ ਨਹੀਂ, ਔਰ ਇਕੱਲੇ ਰਿਮਾਂਡ ਪੇਪਰ ਨਹੀਂ, ਤੁਸੀਂ ਇਹਨਾਂ ਦੇ ਸਪੈਸ਼ਲ ਪੀਪੀ ਨੇ ਜਿਹੜੇ ਪਿਪ ਪੀਆਈਪੀ ਸਿੰਘ ਸੀ, ਇੱਕ ਕੋਈ ਮਿਸਟਰ ਫੈਰੀ ਸੋਫਤ ਸੀ, ਇਹ ਦੋਨੋਂ ਸਪੈਸ਼ਲ ਪ੍ਰੋਸੀਕਿਊਟਰ ਅਪਾਇੰਟ ਹੋਏ ਨੇ ਸਰਕਾਰ ਦੇ ਇਸ ਕੇਸ ਦੇ ਵਿੱਚ। ਮਤਲਬ ਜਿਹੜੇ ਉੱਥੇ ਦੇ ਲੋਕਲ ਸਰਕਾਰੀ ਵਕੀਲ ਆ ਉਹਨਾਂ ਨੂੰ ਬਾਹਰ ਕਰਤਾ ਕੇਸ ਚੋਂ, ਇਹ ਦੋ ਸਪੈਸ਼ਲ ਪ੍ਰੋਸੀਕਿਊਟਰ ਐਸ ਕਾਉਂਸਲ ਦੇ ਲੈ ਕੇ ਆਏ ਨੇ। ਚਲੋ ਸਰਕਾਰ ਦੀ ਮਰਜ਼ੀ ਹੈ, ਕਿਸੇ ਨੂੰ ਵੀ ਲਿਆ ਸਕਦੇ ਨੇ। ਸੋ ਬੜੀ ਕਲੈਰਿਟੀ ਨਾਲ ਉਹਨਾਂ ਨੇ ਦੱਸਿਆ ਕਿ ਭਾਈ ਇਹ ਡਰੱਗ ਦਾ ਕੇਸ ਨਹੀਂ, ਇਹ ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਹੈ। ਤਾਂ ਫਿਰ ਨੈਤਿਕਤਾ ਦੇ ਆਧਾਰ ਤੇ ਮੁੱਖ ਮੰਤਰੀ ਕਿੱਥੇ ਖੜੇ ਨੇ? ਮਤਲਬ ਮੁੱਖ ਮੰਤਰੀ, ਮੰਤਰੀ ਅਰਵਿੰਦ ਕੇਜਰੀਵਾਲ ਤਾਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਹੈ, ਤੇ ਤੁਹਾਡਾ ਜਿਹੜਾ ਕੋਰਟ ਦੇ ਵਿੱਚ ਤੁਸੀਂ ਰਿਮਾਂਡ ਪੇਪਰ ਫਾਈਲ ਕੀਤਾ ਤੇ ਤੁਹਾਡਾ ਸਰਕਾਰੀ ਵਕੀਲ ਆ ਉਹਨੇ ਬੜੀ ਕਲੈਰਿਟੀ ਕਰਤੀ ਕਿ ਇਹ ਸਾਰੇ ਝੂਠੇ ਨੇ, ਸਾਡਾ ਇਹ ਡਿਸਪਰਪੋਰਸ਼ਨੇਟ ਅਸੈਟਸ ਦਾ ਕੇਸ ਆ, ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਹੈ। ਤੇ ਉਹਦੇ ਵਿੱਚ ਵੀ ਤੁਸੀਂ ਦੇਖੋ ਵੀ ਡਿਸਪਰਪੋਰਸ਼ਨੇਟ ਅਸੈਟਸ ਦੇ ਕੇਸ 'ਚ ਕੀ ਕਰਨਾ ਹੁੰਦਾ। ਉਹਦੇ 'ਚ ਤੁਹਾਡੇ ਕੋਲੇ ਹਮੇਸ਼ਾ ਸੋਰਸ ਰਿਪੋਰਟ ਹੁੰਦੀ ਹੈ ਵਿਜੀਲੈਂਸ ਕੋਲੇ। ਬੜੀ ਸਿੰਪਲ ਜਿਹੀ ਭਾਸ਼ਾ ਸਮਝਾਣਾ। ਵਿਜੀਲੈਂਸ ਨੇ ਮੰਨ ਲਓ ਕਿ ਮੇਰੇ ਖਿਲਾਫ ਕੋਈ ਵਿਜੀਲੈਂਸ ਕੋਲੇ ਸ਼ਿਕਾਇਤ ਆਈ ਹੈ ਕਿ ਮੈਂ ਪਬਲਿਕ ਆਫਿਸ ਜਦੋਂ ਮੇਰੇ ਕੋਲ ਸੀ ਮੈਂ ਕੋਈ ਸਰਕਾਰੀ ਦੁਰਉਪਯੋਗ ਕੀਤਾ ਆਪਣੇ ਦਫ਼ਤਰ ਦਾ, ਤੁਸੀਂ ਮੈਨੂੰ ਲਿਖੋਗੇ ਕਿ ਭਾਈ ਇਹ ਤੇਰੀ ਨੋਨ ਸੋਰਸਸ ਆਫ ਇਨਕਮ ਹੈ, ਤੇਰੀ ਆਮਦਨ ਹੈ, ਇਹ ਤੇਰੇ ਖਰਚੇ ਨੇ, ਇੰਨਾ ਡਿਫਰੈਂਸ ਹੈ, ਇਹਨੂੰ ਐਕਸਪਲੇਨ ਕਰ। ਜੇ ਮੈਂ ਕੋਈ ਤਸੱਲੀ ਬਖਸ਼ ਨਹੀਂ ਜਵਾਬ ਦਿੰਦਾ ਫੇਰ ਡੀਏ ਦਾ ਕੇਸ ਬਣਦਾ, ਕਿਉਂਕਿ ਡੀਏ ਦਾ ਕੇਸ ਹਵਾ ਹਵਾਈ ਨਹੀਂ ਹੁੰਦਾ। ਡੀਏ ਦਾ ਕੇਸ ਟੈਕਨੀਕਲੀ ਤੁਹਾਨੂੰ ਪ੍ਰੋਪਰ ਉਹਦੇ 'ਚ ਨੰਬਰਸ ਦੇਣੇ ਪੈਂਦੇ ਨੇ, ਪੈਸੇ ਦੱਸਣੇ ਪੈਂਦੇ ਨੇ, ਕਿੰਨਾ ਫਰਕ ਆ ਰਿਹਾ ਉਹ ਦੱਸਣਾ ਪੈਂਦਾ। ਇਹ ਕੇਸ ਦੇ ਵਿੱਚ ਨਾ ਤਾਂ ਵਿਜੀਲੈਂਸ ਨੇ ਕੋਈ ਡਿਸਪਰਪੋਰਸ਼ਨੇਟ ਅਸੈਟਸ ਦੀ ਕੋਈ ਇਨਵੈਸਟੀਗੇਸ਼ਨ ਕੀਤੀ, ਐਸਆਈਟੀ ਨੇ ਜਿਹੜੀ ਡਰੱਗ ਦੀ ਜਾਂਚ ਕਰ ਰਹੀ ਹੈ ਉਹਨੇ ਸੁਪਰੀਮ ਕੋਰਟ ਆ ਐਫੀਡੇਵਿਟ ਫਾਈਲ ਕੀਤੇ ਸੀ, ਤਿੰਨ ਐਫੀਡੇਵਿਟ ਹੈ ਇਹ ਇਹ ਤਿੰਨ ਐਫੀਡੇਵਿਟ ਫਾਈਲ ਕੀਤੇ ਸੀ ਕਿ ਜੀ ਸਾਨੂੰ ਪੰਜ ਸੌ ਕਰੋੜ ਦੀਆਂ ਗੱਲਾਂ ਤੇ ਸ਼ੱਕ ਹੈ, ਅਸੀਂ ਕਸਟੋਡੀਅਲ ਇੰਟਰੋਗੇਸ਼ਨ ਕਰਨੀ ਹੈ bikram majithia ਦੀ, ਸਾਨੂੰ ਰਿਮਾਂਡ ਦਿੱਤਾ ਜਾਵੇ, ਬੇਲ ਡਿਸਮਿਸ ਕੀਤੀ ਜਾਵੇ। ਸੁਪਰੀਮ ਕੋਰਟ ਨੇ ਇਹ ਐਫੀਡੇਵਿਟ ਖਾਰਜ ਕਰਤਾ। ਉਹਨਾਂ ਨੇ ਕਿਹਾ ਕਿ ਕੋਈ ਕਸਟਡੀ ਨਹੀਂ ਮਿਲਣੀ, ਤੁਸੀਂ ਇਨਵੈਸਟੀਗੇਸ਼ਨ ਚਾਰ ਸਾਲ ਹੋ ਗਏ, ਤੁਸੀਂ ਇਨਵੈਸਟੀਗੇਸ਼ਨ ਖਤਮ ਕਰੋ, ਦੋ ਦਿਨ ਦਾ ਸਮਾਂ। ਸੋ ਸੁਪਰੀਮ ਕੋਰਟ ਦੇ ਉਸ ਆਰਡਰ ਦੀ ਵਾਇਲੇਸ਼ਨ ਦੇ ਵਿੱਚ ਇਹਨਾਂ ਨੇ ਇੱਕ ਆ ਡਿਸਪਰਪੋਰਸ਼ਨੇਟ ਅਸੈਟਸ ਦਾ ਪਰਚਾ ਉਹ ਖਾਰਜ ਹੋਈ ਰਿਪੋਰਟ ਤੇ ਦਰਜ ਕਰਕੇ ਤੇ ਹੁਣ ਇੱਧਰਲੇ ਪਾਸੇ ਨੂੰ ਇਹਨਾਂ ਨੇ ਨਵਾਂ ਪਰਚਾ ਤੋਰ ਲਿਆ, ਪੰਜ ਸੌ ਕਰੋੜ ਦੀਆਂ ਗੱਲਾਂ। ਔਰ ਤੁਸੀਂ ਹਾਸੋ ਹੀਣੀ ਗੱਲ ਮੈਂ ਤੁਹਾਨੂੰ ਦੱਸਾਂ, ਇਹਦੇ 'ਚ ਪੰਜ ਸੌ ਕਰੋੜ ਪਤਾ ਕਿੱਥੇ ਕਹਿੰਦੇ ਨੇ? ਇਹ ਕਹਿੰਦੇ ਜੀ ਕੋਈ ਸਾਈਪਰਸ ਦੀਆਂ ਕੰਪਨੀਆਂ ਨੇ, ਮਤਲਬ ਸਾਨੂੰ ਸ਼ੱਕ ਹੈ ਕਿ ਉਹਦੇ ਜਿਹੜੇ ਓਨਰ ਨੇ ਉਹ ਝੂਠੇ ਨੇ, ਅਸਲ ਓਨਰ ਉਹਨਾਂ ਦਾ bikram majithia ਹੈ।
ਤੁਹਾਨੂੰ ਪਤਾ ਵੀ ਉਹ ਜਿਹੜੀਆਂ ਕੰਪਨੀਆਂ ਦਾ ਇਹਦੇ 'ਚ ਜ਼ਿਕਰ ਕਰਦੇ ਨੇ, ਉਹ ਕੰਪਨੀਆਂ ਯੂ ਐਸ ਬੇਸਡ ਕੰਪਨੀਆਂ ਨੇ, ਸਿੰਗਾਪੁਰ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ, ਮਲਟੀ ਬਿਲੀਨੀਅਰ ਕੰਪਨੀਆਂ ਨੇ, ਗੋਰਿਆਂ ਦੀਆਂ ਕੰਪਨੀਆਂ ਨੇ। ਮਤਲਬ ਉਹ ਕੰਪਨੀਆਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਨੇ। ਔਰ ਤੁਹਾਨੂੰ ਪਤਾ ਹੈ ਕਿ ਅਮਰੀਕਾ ਦੇ ਲਾਅ ਕਿੰਨੇ ਸਟਰੋਂਗ ਨੇ। ਉੱਥੇ ਤਾਂ ਅਡਾਨੀ ਸਾਹਿਬ ਤੋਂ ਪਿਛਲੀ ਵਾਰ ਤੁਹਾਨੂੰ ਦੇਖਿਆ ਹੋਣਾ, ਮਾੜੀ ਜਿਹੀ ਗਲਤੀ ਹੋਈ ਸੀ, ਕਿਵੇਂ ਖਿੱਚ ਲਿਆ ਸੀ ਯੂ ਐਸ ਵਾਲਿਆਂ ਨੇ। ਸੋ ਯੂ ਐਸ ਦੇ ਵਿੱਚ ਕੰਪਨੀਆਂ ਚੱਲ ਰਹੀਆਂ ਨੇ, ਗੋਰੇ ਓਨਰ ਨੇ, ਮਲਟੀ ਬਿਲੀਨੀਅਰ ਕੰਪਨੀਆਂ ਨੇ, ਸਾਰਾ ਉਹਨਾਂ ਦਾ ਰਿਕਾਰਡ ਆਨਲਾਈਨ ਹੈ। ਕਹਿੰਦੇ ਨਹੀਂ ਇਹ ਸਾਰਾ ਕੁਝ ਜਾਲੀ ਹੈ, ਇਹ ਕੰਪਨੀਆਂ bikram majithia ਦੇ ਨੇ। ਮਤਲਬ ਤੁਸੀਂ ਅੱਜ ਬੈਠੇ Riyasat News ਤੇ ਕਹਿ ਦਿਓ ਵੀ ਰਿਲਾਇੰਸ Arshdeep Kaler ਦੀ ਹੈ, ਮੈਨੂੰ ਪਤਾ, ਮਤਲਬ ਮੈਂ ਜਾਂਚ ਕਰਨੀ ਚਾਹੁੰਦਾ, ਮਤਲਬ ਹਾਸੋਹੀਣੀ ਗੱਲ ਹੈ ਨਾ। ਲਿਆਓ ਦਿਓ ਸਾਨੂੰ ਉਹ ਕੰਪਨੀ, ਮੈਂ ਤਾਂ ਕਹਿਣਾ ਲਿਆਓ ਜੀ ਦਿਓ, ਸਾਡੀਆਂ ਕੰਪਨੀਆਂ ਨੇ, ਵਿਜੀਲੈਂਸ ਨੂੰ ਕਹੋ ਸਾਨੂੰ ਉਹ ਕੰਪਨੀਆਂ ਲੈ ਕੇ ਦੇਣ। ਐਵੇਂ ਲੋਕਾਂ ਨੂੰ ਝੂਠ ਮਾਰੀ ਜਾਣਾ, ਗੱਲਾਂ ਹਵਾਈ ਮਹਿਲ ਬਣਾਈ ਜਾਣੇ। ਕਿਉਂ? ਕਿਉਂਕਿ ਜੀ ਅਸੀਂ ਹੁਣ ਇੱਕ ਪਰਚਾ ਦੇਤਾ, ਉਹ ਪਰਚਾ ਸਾਡੇ ਤੋਂ ਡਿਫੈਂਡ ਨਹੀਂ ਹੋ ਰਿਹਾ, ਹੁਣ ਅਸੀਂ ਪੰਜ ਸੌ ਕਰੋੜ ਕਹਿਤਾ, ਲਿਆਓ ਕਿੱਥੇ ਹੈ ਭਾਈ? ਜੇ ਕੋਈ ਫੋਰਨ ਦੇ ਵਿੱਚ ਕੰਪਨੀ ਚੱਲਦੀ ਹੈ ਨਾ, ਉੱਥੇ ਕੀ ਹੈ, ਫੈਰਾ ਜਿਹੜੀ ਐਪਰੋਪਰੀਏਟ ਅਥਾਰਟੀ ਹੈ, FEMA, Reserve Bank of India, Government of India, Income Tax Department, ਉਹ ਕੰਪਨੀਆਂ ਉਹਦੇ ਵਿੱਚ ਸਾਰੀਆਂ ਅਪਰੂਵਡ ਕੰਪਨੀਆਂ ਨੇ, ਦਿਓ ਸਾਰਿਆਂ ਤੇ ਪਰਚਾ ਜੇ ਕੋਈ ਜਾਲੀ ਕੰਮ ਹੋ ਰਿਹਾ। ਮਤਲਬ ਹਵਾ ਹਵਾਈ, ਮੈਂ ਤਾਂ ਹੈਰਾਨ ਹੋ ਜਾਂਦਾ ਵੀ ਇਹਨਾਂ ਦੇ ਕਿਹੇ ਜਿਹੇ ਲੋਕ ਨੇ ਜਿਹੜੇ ਇਹਨਾਂ ਨੂੰ ਇਹੀ ਜਿਹੀ ਘਟੀਆ ਸਲਾਹ ਦਿੰਦੇ ਨੇ, ਜਿਹੜੇ ਸਰਕਾਰ ਦੀ ਐਡੀ ਵੱਡੀ ਐਮਬੈਰਸਮੈਂਟ ਕਰਾਉਣਗੇ ਕੋਰਟਾਂ ਦੇ ਵਿੱਚ। ਜਿਹੜੀਆਂ ਕੰਪਨੀਆਂ ਅਮਰੀਕਾ ਦੀਆਂ ਕੰਪਨੀਆਂ ਨੇ, ਗੋਰਿਆਂ ਦੀਆਂ ਕੰਪਨੀਆਂ, ਤੁਸੀਂ ਕਹਤਾ ਜੀ bikram majithia ਦੀ ਕੰਪਨੀ, ਪ੍ਰੂਵ ਤਾਂ ਕਰੋ, ਉਹ ਕੋਈ ਕਾਗਜ਼ ਤਾਂ ਲਿਆਓ, ਹਵਾ 'ਚ ਹੀ ਮੇਰੀਆਂ ਕੰਪਨੀਆਂ ਨੇ ਉਹ। ਸੋ ਐਡਾ ਝੂਠ ਮੈਂ ਪਹਿਲੀ ਸਰਕਾਰ ਦੇਖੀ ਹੈ, ਇੰਨੀ ਨਿਕੰਮੀ ਸਰਕਾਰ। ਮੈਂ ਅੱਜ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕਿਹੜੇ ਰਾਹ ਤੇ ਚੱਲ ਪਏ, ਜਿਹੜੇ ਤੁਹਾਨੂੰ ਸਲਾਹ ਦੇ ਰਹੇ ਨੇ ਇਹਨਾਂ ਨੇ ਤੁਹਾਨੂੰ ਮਰਵਾ ਦੇਣਾ, ਇਹ ਤੁਹਾਨੂੰ ਸਹੀ ਸਲਾਹ ਨਹੀਂ ਦੇ ਰਹੇ। ਇਹ ਜਿਹੜੇ ਦਿੱਲੀ 'ਚ ਬੈਠੇ ਨੇ ਨਾ, ਉਹ ਆਪਾਂ ਲਿਆ ਕੇ ਉਰੇ ਓ ਐਸ ਡੀ ਵੀ ਲਾ ਕੇ ਰੱਖੇ ਨੇ ਕਈ, ਇਹ ਇੱਕ ਕਾਗਜ਼ ਲਿਖ ਕੇ ਭੇਜ ਦਿੰਦੇ ਨੇ, ਇਹਨਾਂ ਨੂੰ ਪਤਾ ਪੁਤਾ ਕੱਖ ਦਾ ਨਹੀਂ ਹੈਗਾ। ਇਹ ਤੁਹਾਡੀ ਐਸੀ ਫਜ਼ੀਹਤ ਕਰਾਉਣਗੇ, ਕੱਲ੍ਹ ਨੂੰ ਭੁਗਤਣੀਆਂ ਤਾਂ ਸਰਕਾਰ ਨੂੰ ਹੀ ਪੈਣੀਆਂ ਨੇ। ਕਿੱਥੋਂ ਸਾਬਤ ਕਰ ਦੋਗੇ ਜੀ ਕੰਪਨੀਆਂ ਮੇਰੀਆਂ ਉਹ, ਜਦੋਂ ਮੇਰੀਆਂ ਕੰਪਨੀਆਂ ਹੈ ਹੀ ਨਹੀਂ, ਮੇਰੀਆਂ ਕੰਪਨੀਆਂ ਕਿੱਦਾਂ ਬਣਾ ਦੋਗੇ? ਸੋ ਇਹੋ ਜਿਹੇ ਝੂਠ ਮਾਰ ਕੇ ਸਮਾਂ ਟਪਾ ਰਹੇ ਨੇ। ਪਰ ਇੱਕ ਗੱਲ ਸਪਸ਼ਟ ਹੈ ਕਿ ਹੁਣ ਯੁੱਧ ਨਸ਼ਿਆਂ ਵਿਰੁੱਧ ਤਾਂ ਹੋ ਗਿਆ ਫੇਲ, ਉਹਦੇ 'ਚ ਤਾਂ ਚਾਰ ਸਾਲ ਤੋਂ ਚਲਾਨ ਨਹੀਂ ਪੇਸ਼ ਹੋਇਆ। ਹੁਣ ਟੇਢੇ ਢੰਗ ਨਾਲ ਕਿ ਜੀ ਆਮਦਨ ਤੋਂ ਵੱਧ ਜਾਇਦਾਦ ਹੈ, ਹੁਣ ਅਸੀਂ ਉਧਰ ਪਰਚਾ ਦਰਜ ਕਰ ਲਿਆ। ਇਹ ਵੀ ਉਸੇ ਤਰੀਕੇ ਮੂਧੇ ਮੂੰਹ ਡਿੱਗੂ ਕੋਰਟ 'ਚ ਜਿਵੇਂ ਪਹਿਲੇ ਪਰਚੇ ਡਿੱਗੇ ਨੇ। ਠੀਕ ਹੈ, ਜਸਟ ਮੈਟਰ ਆਫ ਟਾਈਮ ਹੈ, ਥੋੜ੍ਹਾ ਸਮਾਂ ਲੱਗਦਾ ਕਿਉਂਕਿ ਇੱਕ ਜੁਡੀਸ਼ੀਅਲ ਪ੍ਰੋਸੈਸ ਹੈ, ਉਹਨੂੰ ਸਮਾਂ ਲੱਗਦਾ। ਪਰ ਜਿੱਦਾਂ ਪਹਿਲਾਂ ਐਨ ਡੀ ਪੀ ਐਸ ਦਾ ਕੇਸ ਮੂਧੇ ਮੂੰਹ ਡਿੱਗਿਆ, ਇੱਦਾਂ ਹੀ ਇਹ ਡਿੱਗੇਗਾ ਜਿਹੜਾ ਝੂਠਾ ਆਮਦਨ ਤੋਂ ਵੱਧ ਜਾਇਦਾਦ ਦਾ ਬਣਾਇਆ।
ਇਹ ਕਲੇਰ ਸਾਹਿਬ, ਅੰਕੜਾ ਬਹੁਤ ਵੱਡਾ ਦਿੱਤਾ ਗਿਆ, ਪੰਜ ਸੌ ਚਾਲੀ ਕਰੋੜ ਦਾ ਜਿਹੜਾ ਅੰਕੜਾ ਦਿੱਤਾ ਗਿਆ। ਕਿਤੇ ਨਾ ਕਿਤੇ ਜਿਹੜਾ ਵਿਜੀਲੈਂਸ ਦੇ ਵੱਲੋਂ ਜੇ ਅਰੈਸਟ ਕੀਤਾ ਗਿਆ ਤਾਂ ਉਸ ਦੇ ਵਿੱਚ ਵੀ ਕੁਝ ਜਿਹੜਾ ਉਹਨਾਂ ਨੂੰ ਮਿਲਿਆ ਹੋਊਗਾ, ਕਿਉਂਕਿ ਉੱਥੋਂ ਫੋਨਾਂ ਦੀ ਜਿਹੜੀ ਉਹਨਾਂ ਦੇ ਵੱਲੋਂ ਕਿਹਾ ਗਿਆ ਫੋਨ ਜ਼ਬਤ ਕੀਤੇ ਨੇ, ਕੋਈ ਲੈਪਟਾਪ ਜ਼ਬਤ ਕੀਤੇ ਨੇ, ਆਈਪੈਡ ਨੇ, ਡੈਸਕਟਾਪ ਨੇ, ਕੁਝ ਡਾਇਰੀਆਂ ਨੇ, ਜਿਹੜੀਆਂ ਪੇਪਰ ਨੇ ਉਹ ਜ਼ਬਤ ਕੀਤੇ ਗਏ ਨੇ, ਤਾਂ ਕੁਝ ਨਾ ਕੁਝ ਤਾਂ ਮਿਲਿਆ ਹੋਊਗਾ ਜਿਸ ਦੇ ਆਧਾਰ ਤੇ ਜਿਹੜੀ ਮਜੀਠੀਆ ਸਾਹਿਬ ਦੀ ਅਰੈਸਟ ਪਾਈ ਗਈ ਹੈ।
ਨਹੀਂ, ਪੰਜ ਸੌ ਚਾਲੀ ਕਰੋੜ ਦਾ ਕੋਈ ਅੱਜ ਪਹਿਲੀ ਵਾਰ ਥੋੜ੍ਹਾ ਅੰਕੜਾ ਹੈ। ਮੈਂ ਕਹਿ ਰਿਹਾ ਕਿ ਇਹ ਤਾਂ ਸੁਪਰੀਮ ਕੋਰਟ ਦੇ ਐਫੀਡੇਵਿਟ 'ਚ ਵੀ ਹੈਗਾ, ਸੁਪਰੀਮ ਕੋਰਟ ਨੇ ਨਾ ਮੰਨ ਲਿਆ।
ਮਤਲਬ ਸੁਪਰੀਮ ਕੋਰਟ ਆਫ ਇੰਡੀਆ ਤੋਂ ਉੱਪਰ ਤਾਂ ਕੋਈ ਨਿਆਇਕ ਅਦਾਲਤ ਹਿੰਦੁਸਤਾਨ 'ਚ ਹੈ ਨਹੀਂ। ਇਹ ਐਫੀਡੇਵਿਟ ਦੇ ਵਿੱਚ ਜਿੱਦਾਂ ਮੈਂ ਕਿਹਾ ਕਿ ਆਹੀ ਐਫੀਡੇਵਿਟ ਹੈ ਜਿਹੜਾ ਐਫ ਆਈ ਆਰ ਹੈ। ਤੁਸੀਂ ਇੱਕ ਪਾਸੇ ਐਫ ਆਈ ਆਰ ਰੱਖ ਲਓ, ਇੱਕ ਪਾਸੇ ਐਫੀਡੇਵਿਟ ਰੱਖ ਲਓ, ਹੂ ਬਹੂ ਉਹੀ ਚਾਰਟ ਜਿਹੜੇ ਉਧਰ ਨੇ ਉਹੀ ਚਾਰਟ ਇੱਧਰ ਨੇ, ਇੱਕੋ ਸੀਏ ਨੇ ਬਣਾਏ ਨੇ। ਤੁਸੀਂ ਕਹਿਤਾ ਪੰਜ ਸੌ ਚਾਲੀ ਕਰੋੜ ਹੈ, ਕਿੱਥੇ ਹੈ ਪੰਜ ਸੌ ਚਾਲੀ ਕਰੋੜ? ਦਿਖਾਓ ਤਾਂ ਸਹੀ, ਪ੍ਰੂਵ ਤਾਂ ਕਰੋ ਕਿ ਬੋਲ ਕੇ ਹੋ ਗਿਆ ਪੰਜ ਸੌ ਚਾਲੀ ਕਰੋੜ। ਵੀ ਕੰਨ ਰਸ ਹੈ, ਲੋਕਾਂ ਨੂੰ ਸੁਣਨ ਨੂੰ ਬਹੁਤ ਚੰਗਾ ਲੱਗਦਾ, ਪੰਜ ਸੌ ਚਾਲੀ ਕਰੋੜ ਕਹਿ ਦਿਓ। ਔਰ ਐਫ ਆਈ ਆਰ ਦੇ ਵਿੱਚ ਜਿਹੜੀ ਫਿਗਰ ਦਿੱਤੀ ਗਈ ਹੈ ਉਹ ਸਿਰਫ ਤੇ ਸਿਰਫ ਐਫ ਆਈ ਆਰ ਦੀ ਜਿਹੜੀ ਫਿਗਰ ਹੈ ਉਹ ਹੈਗੀ ਹੈ ਇੱਕ ਕਰੋੜ ਸੰਤਾਲੀ ਲੱਖ ਦੀ ਡਿਸਪ੍ਰਪੋਰਸ਼ਨੇਟ ਅਸੈਟਸ ਦੀ। ਮਤਲਬ ਪੰਜ ਸੌ ਕਰੋੜ ਦਾ ਤਾਂ ਅਸੀਂ ਜਾਂਚ ਕਰਾਂਗੇ, ਸਾਨੂੰ ਸ਼ੱਕ ਹੈ। ਅਸਲ ਦੇ ਵਿੱਚ ਡਿਸਪ੍ਰਪੋਰਸ਼ਨੇਟ ਅਸੈਟਸ ਕਹਿੰਦੇ ਇੱਕ ਕਰੋੜ ਸੰਤਾਲੀ ਲੱਖ ਹੈ, ਉਹਦੇ ਚੋਂ ਵੀ ਸੰਤਾਲੀ ਲੱਖ ਹੀ ਹੈ, ਬਾਕੀ ਤਾਂ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਐਫੀਡੇਵਿਟ ਦੇ ਵਿੱਚ ਕਲੀਅਰ ਹੈ, ਇਨਕਮ ਟੈਕਸ ਤੋਂ ਸਾਰਾ ਕੁਝ ਕਲੀਅਰ ਹੋਇਆ ਹੋਇਆ। ਉਹ ਸੰਤਾਲੀ ਲੱਖ ਇੱਕ ਲੋਨ ਹੈ, ਉਹ ਲੋਨ ਨੂੰ ਤੁਸੀਂ ਕਾਊਂਟ ਨਹੀਂ ਕੀਤਾ, ਉਹ ਜਾਣ ਕੇ ਛੱਡਤਾ। ਸੋ ਇਹੋ ਜਿਹੀਆਂ ਖੇਡਾਂ ਖੇਡ ਕੇ ਲੋਕਾਂ ਨੂੰ ਤਿੰਨ ਚਾਰ ਦਿਨ ਧਿਆਨ ਭਟਕਾ ਕੇ ਅਸਲ 'ਚ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੋ ਰਿਹਾ। ਇਹ ਝੂਠੇ ਪਰਚੇ ਨੇ, ਇਹਨਾਂ 'ਚੋਂ ਨਿਕਲਣਾ ਕੁਛ ਨਹੀਂ। ਤਾਂ ਹੀ ਹੁਣ ਕੱਲ੍ਹ ਦਾ ਜ਼ੋਰ ਲੱਗਿਆ ਪਿਆ ਨਾ। ਤੁਸੀਂ ਦੇਖੋ ਵੀ ਇੱਕ ਮੰਤਰੀ ਉੱਠਦਾ, ਦੂਜੇ ਨੂੰ ਬਿਠਾ ਦਿੰਦੇ ਨੇ। ਕਦੇ Bhagwant Mann ਆ ਕੇ ਲੋਕਾਂ ਨੂੰ ਦੱਸਦੇ ਨੇ ਜੀ ਪੰਜ ਸੌ ਚਾਲੀ ਕਰੋੜ ਹੈ, ਕਦੇ ਅਮਨ ਅਰੋੜਾ ਆ ਕੇ ਦੱਸਦੇ ਨੇ ਪੰਜ ਸੌ ਚਾਲੀ ਕਰੋੜ ਹੈ, ਕਦੇ ਇੱਕ ਹੋਰ ਮੰਤਰੀ ਦੱਸ, ਮਤਲਬ ਲੋਕਾਂ ਦੇ ਦਿਮਾਗ 'ਚ ਪਾ ਦਿਓ ਪੰਜ ਸੌ ਚਾਲੀ, ਪੰਜ ਸੌ ਲਿਆਓ, ਪੰਜ ਸੌ ਚਾਲੀ ਕਿੱਥੇ ਹੈ, ਕਿੱਥੇ ਹੈ ਦਿਖਾਓ, ਕੱਢੋ, ਉਹ ਕੰਪਨੀਆਂ ਫੜ ਕੇ ਲਿਆਓ। ਮੈਂ ਨਾ ਤੁਹਾਨੂੰ ਅੱਜ ਚੈਲੰਜ ਕਰਦਾ ਤੁਹਾਡੇ ਮਾਧਿਅਮ ਨਾਲ, ਇਹਨਾਂ ਕੋਲ ਲੋ ਪੰਗਾ ਜਾਓ, ਇਹਨਾਂ ਕੋਲ ਜਾਓ, ਯੂ ਐਸ ਦੀ ਕੰਪਨੀ ਹੈ, ਗੋਰੇ ਨੇ, ਲਿਆਓ ਫੜ ਕੇ ਲਿਆਓ। ਜੇ ਸਮੇਤ ਵਿਜੀਲੈਂਸ ਦਾ ਡਾਇਰੈਕਟਰ ਆਪਣੀ ਨੌਕਰੀ ਤੋਂ ਡਿਸਮਿਸ ਨਾ ਹੋ ਜੇ, ਜਦੋਂ ਹੈ ਹੀ ਨਹੀਂ, ਤੁਸੀਂ ਚੱਕ ਲਿਆਓਗੇ ਯੂ ਐਸ ਦੀ ਕੰਪਨੀ, ਉਹ ਕਹੂਗਾ ਤੂੰ ਮੇਰੇ ਕੋਲ ਕਿਵੇਂ ਆ ਗਿਆ ਵੀ। ਆਪਾਂ ਕਿਸੇ ਦਾ ਗਲਤ ਨਾਂ ਲਿਖਤਾ ਕਿਸੇ ਕੰਪਨੀ ਦਾ ਜਿਹੜੀ ਕਿ ਸਾਡੇ ਨਾਲ ਵਾਹ ਵਾਸਤਾ ਹੀ ਨਹੀਂ ਰੱਖਦੀ। ਉਹ ਕੰਪਨੀ ਦੇ ਡਾਇਰੈਕਟਰ ਨੇ ਜਿੱਦਣ ਤੇ ਕਾਰਵਾਈਆਂ ਕੀਤੀਆਂ, ਇਹਨਾਂ ਲੱਭਣੇ ਨਹੀਂ ਤੇ ਆਉਣੇ ਕਿੱਥੇ ਨੇ, ਇਹ ਸਰਕਾਰ ਦੇ ਕਹੇ ਤੇ ਗਲਤ ਕੰਮ ਕਰ ਰਹੇ ਨੇ। ਮੈਂ ਦੁਬਾਰਾ ਕਹਿਣਾ ਵੀ ਸੰਵਿਧਾਨ ਤੋਂ ਉੱਪਰ ਕੋਈ ਅਫਸਰ ਨਹੀਂ, ਨਾ ਸੰਵਿਧਾਨ ਤੋਂ ਉੱਤੇ ਕੁਛ ਹੈ। ਇਹ ਸੰਵਿਧਾਨ ਦੇ ਮੁਤਾਬਕ ਕੰਮ ਕਰਨ, ਇਹ ਭੁਗਤਣੇ ਪੈਣੇ। ਕੋਰਟ ਨੇ ਤਾਂ ਸਬੂਤ ਮੰਗਣੇ ਨੇ ਨਾ। ਜਿੱਦਾਂ ਡਰੱਗ ਕੇਸ 'ਚ ਕੋਰਟ ਗੱਲਾਂ ਨਾਲ ਤਾਂ ਨਹੀਂ ਚੱਲਿਆ ਸੀ। ਹਾਈ ਕੋਰਟ ਦੇ ਆਰਡਰ 'ਚ ਕੀ ਲਿਖਿਆ ਗਿਆ ਸੀ? ਡਿਵੀਜ਼ਨ ਬੈਂਚ ਦੇ ਆਰਡਰ 'ਚ ਸਪਸ਼ਟ ਲਿਖਿਆ ਗਿਆ ਸੀ ਕਿ ਨਾ ਤਾਂ bikram majithia ਦੇ ਖਿਲਾਫ ਕੋਈ ਡਰੱਗ ਦਾ ਸਬੂਤ ਦੇ ਸਕੇ ਨੇ, ਨਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦਾ ਦੇ ਸਕੇ ਨੇ। ਸੁਪਰੀਮ ਕੋਰਟ ਆ ਐਡੇ ਐਡੇ ਐਫੀਡੇਵਿਟ ਲਾਤੇ, ਸੁਪਰੀਮ ਕੋਰਟ ਨੇ ਵੀ ਇਹ ਸਾਰਾ ਕੁਝ ਸਮਝ ਸੋਚ ਸਮਝ ਕੇ ਖਾਰਜ ਕੀਤਾ ਨਾ। ਤਾਂ ਹੁਣ ਪੰਜ ਸੌ ਕਰੋੜ ਕਹਿ ਤਾਂ ਦਿੱਤਾ, ਤੇ ਹੁਣ ਪੰਜ ਸੌ ਕਰੋੜ ਅਦਾਲਤਾਂ 'ਚ ਆ ਕੇ ਦੱਸਣਾ ਵੀ ਪੈਣਾ ਨਾ। ਹੁਣ ਉਹ ਕੰਪਨੀਆਂ ਫਿਰ ਲੈ ਕੇ ਆਉਣਗੇ, ਆਰ ਬੀ ਆਈ ਦੇ ਡਾਇਰੈਕਟਰ ਤੇ ਦੇਣਗੇ ਪਰਚਾ ਵੀ ਉਹ ਜਾਲੀ ਕੰਮ ਕਰਕੇ ਉਹਨੇ ਕੰਪਨੀਆਂ ਅਪਰੂਵ ਕੀਤੀਆਂ ਨੇ, ਫੈਰਾ ਫੈਮਾ ਦੀ ਅਥਾਰਟੀਆਂ ਤੇ ਦੇਣਗੇ ਪਰਚੇ। ਹੁਣ ਉਹ ਕੰਪਨੀਆਂ ਦੇ ਤੁਸੀਂ ਨਾਂ ਤਾਂ ਲੈ ਤੇ, ਹੁਣ ਲੈ ਕੇ ਆਇਓ ਅਦਾਲਤ 'ਚ ਪਤਾ ਲੱਗ ਜੂ। ਸੋ ਝੂਠੀ ਸਰਕਾਰ, ਝੂਠੇ ਬੰਦੇ ਕੰਨ ਰਸ ਲਈ ਲੋਕਾਂ ਨੂੰ ਤਿੰਨ ਚਾਰ ਦਿਨ ਟਪਾਉਂਦੇ ਨੇ, ਮੁੱਦੇ ਤੋਂ ਧਿਆਨ ਭਟਕਾਉਂਦੇ ਨੇ, ਅਦਰਵਾਈਜ਼ ਇਹ ਕੇਸਾਂ 'ਚ ਕੁਝ ਨਹੀਂ।
Kaler ਸਾਹਿਬ, ਗੱਲ ਕਰੀਏ ਕਿ ਇੱਕ ਹੋਰ ਮਾਮਲੇ ਦੀ ਜਿਹੜੀ ਤਿਆਰੀ ਆ ਉਹ ਕੀਤੀ ਗਈ ਹੈ। ਕਹਿੰਦੇ ਵੀ bikram ਸਿੰਘ ਮਜੀਠੀਆ ਦੇ ਵੱਲੋਂ ਆਪਣੇ ਸਮਰਥਕਾਂ ਨੂੰ ਭੜਕਾਇਆ ਗਿਆ, ਜਿਹੜੀ ਕਾਰਵਾਈ ਵਿਜੀਲੈਂਸ ਨੇ ਕਰਨੀ ਸੀ ਉਹ ਨਹੀਂ ਕਰਨ ਦਿੱਤੀ ਗਈ, ਤਲਾਸ਼ੀ ਲੈਣੀ ਸੀ ਉਹ ਨਹੀਂ ਲੈਣ ਦਿੱਤੀ ਗਈ। ਤੁਹਾਡਾ ਵੀ ਜਿਹੜਾ ਵਿਰੋਧ ਹੋਇਆ ਸੀ, ਤੁਹਾਨੂੰ ਵੀ ਜਿਹੜਾ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਸੀ ਵਿਜੀਲੈਂਸ ਦੇ ਵੱਲੋਂ।
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਅੰਮ੍ਰਿਤਸਰ ਜਦੋਂ ਵਿਜੀਲੈਂਸ ਦੀ ਟੀਮ ਨੇ ਮਜੀਠੀਆ ਸਾਹਿਬ ਦੇ ਘਰ ਦੇ ਵਿੱਚ ਰੇਡ ਕੀਤੀ ਹੈ ਤਾਂ ਉਹ ਤੇ ਉਹਨਾਂ ਦੇ ਸਮਰਥਕ ਉੱਥੇ ਪਹਿਲਾਂ ਹੀ ਮੌਜੂਦ ਸੀ, ਕਿਉਂਕਿ bikram majithia ਸਵੇਰ ਤੋਂ ਹੀ ਲੋਕਾਂ ਨੂੰ ਮਿਲਣ ਲੱਗ ਜਾਂਦੇ। ਉਹਨਾਂ ਦੀ ਕੋਠੀ ਅੰਮ੍ਰਿਤਸਰ ਕਦੇ ਵੀ ਚਲੇ ਜਾਓ, ਮੇਲਾ ਲੱਗਿਆ ਹੀ ਰਹਿੰਦਾ ਔਰ ਸਾਰਾ ਕੁਝ ਵੀਡੀਓਗ੍ਰਾਫਡ ਹੈ, ਕਿਉਂਕਿ ਮੀਡੀਆ ਉੱਥੇ ਮੌਜੂਦ ਸੀ। ਉਲਟਾ ਬਦਤਮੀਜ਼ੀ ਵਿਜੀਲੈਂਸ ਨੇ ਜਾ ਕੇ ਕੀਤੀ, ਕਿਸ ਤਰੀਕੇ ਧੱਕੇ ਨਾਲ ਬੱਚਿਆਂ ਦੇ ਬੈੱਡਰੂਮ 'ਚ, ਭੈਣ ਜੀ ਹੋਰਾਂ ਦੇ ਬੈੱਡਰੂਮ 'ਚ ਵਿਜੀਲੈਂਸ ਵੜੀ ਹੈ। ਹੁਣ ਉਹ ਕਵਰ ਅਪ ਸਟੋਰੀ ਹੈ ਨਾ ਕਿ ਪਹਿਲਾਂ ਅਸੀਂ ਗਲਤ ਸਾਬਤ ਹੋ ਜਾਈਏ ਕੋਰਟ 'ਚ, ਅਸੀਂ ਪਰਚਾ ਦੇ ਦਈਏ ਜੀ ਸਾਨੂੰ ਉੱਥੇ ਜਾਂਚ ਨਹੀਂ ਕਰਨ ਦਿੱਤੀ, ਸਾਨੂੰ ਉੱਥੇ ਤਲਾਸ਼ੀ ਨਹੀਂ ਲੈਣ ਦਿੱਤੀ। ਅਸਲ ਦੇ ਵਿੱਚ ਲੱਭਿਆ ਕੁਛ ਨਹੀਂ। ਹੁਣ ਲੋਕਾਂ ਨੂੰ ਕਹੀ ਬੈਠੇ ਨੇ ਪੰਜ ਸੌ ਕਰੋੜ ਹੈ, ਲੱਭੇ ਨਹੀਂ ਉੱਥੋਂ ਪੰਜ ਰੁਪਈਏ ਵੀ। ਹੁਣ ਇੱਕ ਹੋਰ ਪਰਚਾ ਦੇ ਦਿਓ, ਇਹਨਾਂ ਦੇ ਸਮਰਥਕਾਂ ਤੇ ਦੇ ਦਿਓ, bikram majithia ਤੇ ਦੇ ਦਿਓ। ਪੰਜਾਬ ਦੇ ਵਿੱਚ ਚੱਲ ਰਹੀ ਅਨਐਲਾਨੀ ਐਮਰਜੈਂਸੀ, ਧਰਨੇ ਪ੍ਰਦਰਸ਼ਨਾਂ ਤੇ ਲਾਤੀ ਮੁੱਖ ਮੰਤਰੀ ਸਾਹਿਬ ਨੇ ਰੋਕ, ਕਿਉਂਕਿ ਪੱਚੀ ਜੂਨ ਉੱਨੀ ਸੌ ਪਝੱਤਰ ਚ ਇੰਦਰਾ ਗਾਂਧੀ ਨੇ ਲਾਈ ਸੀ, ਪੱਚੀ ਜੂਨ ਦੋ ਹਜ਼ਾਰ ਪੱਚੀ ਚ Bhagwant Mann ਸਾਹਿਬ ਨੇ ਲਾਤੀ। ਸੋ ਇਹ ਸਰਕਾਰ ਕਰ ਰਹੀ ਹੈ ਪੁੱਠੇ ਕੰਮ। ਐਂ ਚੰਡੀਗੜ੍ਹ ਦੇ ਵਿੱਚ ਇੱਕ ਐਮ ਐਲ ਏ ਦਾ ਘਰ ਹੈ, ਇੱਕ ਸਿਟਿੰਗ ਹੈ ਲੇਡੀ ਐਮ ਐਲ ਏ ਦਾ ਘਰ ਹੈ, ਬਿਨਾਂ ਸਰਚ ਵਾਰੰਟ ਤੋਂ ਤੁਸੀਂ ਉੱਥੇ ਵੜੇ ਹੋਏ ਹੋ, ਇੱਕ ਲੇਡੀ ਦਾ ਬੈੱਡਰੂਮ ਤੁਸੀਂ ਫਰੋਲ ਰਹੇ ਹੋ। ਕਿਹਨੇ ਅਥਾਰਟੀ ਦਿੱਤੀ ਜੀ ਤੁਹਾਨੂੰ? ਕੌਣ ਹੈ ਐਸਐਸਪੀ ਵਿਜੀਲੈਂਸ ਜਾ ਕੇ ਇੱਕ ਲੇਡੀ ਦਾ ਪਰਸਨਲ ਸਮਾਨ ਦੀ ਤਲਾਸ਼ੀ ਲੈਣ ਵਾਲੇ? ਕੀ ਕਾਨੂੰਨ ਪਰਮਿਟ ਕਰਦਾ, ਉਹ ਵੀ ਸਿਵਲ ਵਰਦੀ ਦੇ ਵਿੱਚ ਬਿਨਾਂ ਸਰਚ ਵਾਰੰਟ ਤੋਂ? ਅਸਲ ਦੇ ਵਿੱਚ ਇਹ ਤਾਂ ਸਪੀਕਰ ਸਾਹਿਬ ਨੂੰ ਐਕਸ਼ਨ ਲੈਣਾ ਚਾਹੀਦਾ, ਪਰ ਹੁਣ ਕਿਉਂਕਿ ਗਲਤੀ ਵਿਜੀਲੈਂਸ ਕਰੀ ਬੈਠੀ ਹੈ, ਉਹ ਤੇ ਪਰਦਾ ਪਾਉਣ ਦੇ ਲਈ ਹੁਣ ਝੂਠੇ ਪਰਚੇ ਦੇਣੇ ਨੇ। ਨਾ ਝੂਠੇ ਪਰਚਿਆਂ ਤੋਂ ਡਰਦੇ ਸੀ ਕੱਲ੍ਹ, ਨਾ ਡਰਦੇ ਹਾਂ ਅੱਜ। ਜਿੰਨੇ ਪਰਚੇ ਦੇਣੇ ਆ ਦੇ ਦਿਓ, ਹਰ ਇੱਕ ਚੀਜ਼ ਦਾ ਡਟ ਕੇ ਮੁਕਾਬਲਾ ਕਰਾਂਗੇ।
ਤੇ ਕਲੇਰ ਸਾਹਿਬ, ਤੁਸੀਂ ਜਿਵੇਂ ਕਿਹਾ ਕਿ ਧਰਨਿਆਂ ਤੇ ਰੋਕ ਲਾਈ ਗਈ ਹੈ, ਕੱਲ੍ਹ ਜੇ ਮੋਹਾਲੀ ਕੋਰਟ ਦਾ ਜੇ ਅਸੀਂ ਦ੍ਰਿਸ਼ ਦੇਖੀਏ ਤਾਂ ਪੂਰਾ ਜਿਹੜਾ ਇੱਕ ਕਰਫਿਊ ਟਾਈਪ ਆ ਜਿਹੜਾ ਉਹ ਕੀਤਾ ਗਿਆ ਸੀ, ਸੜਕ ਨੂੰ ਦੋਨੇ ਪਾਸੇ ਬਲੌਕ ਕੀਤਾ ਗਿਆ ਸੀ, ਕੋਈ ਵੀ ਜਿਹੜਾ ਆਮ ਵਿਅਕਤੀ ਸੀ ਉਹਨੂੰ ਉੱਥੇ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਪਰ ਕੁਝ ਬੀਬੀਆਂ ਦੇ ਵੱਲੋਂ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਹੜਾ ਮਜੀਠੀਆ ਸਾਹਿਬ ਦੇ ਖਿਲਾਫ ਜਿਹੜੀ ਆ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ।
ਦੇਖੋ, ਮੈਂ ਬੀਬੀਆਂ ਦੇ ਖਿਲਾਫ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਉਹ ਸਰਕਾਰ ਨੇ ਉੱਥੇ ਆਪ ਲਿਆ ਕੇ ਬਿਠਾਈਆਂ ਸੀ। ਉਹ ਸਰਕਾਰ ਦਾ ਸਾਰਾ ਪਲਾਂਟਡ ਡਰਾਮਾ ਸੀ। ਸਰਕਾਰ ਨੇ ਆਪ ਲਿਆ ਕੇ ਉਹਨਾਂ ਨੂੰ ਜਗ੍ਹਾ ਦਿੱਤੀ, ਉਹਨਾਂ ਨੂੰ ਬਿਠਾਇਆ, ਕਿਉਂਕਿ ਸਰਕਾਰ ਨੂੰ ਪਤਾ ਹੈ ਕਿ ਇਸ ਪਰਚੇ ਨੇ ਸਰਕਾਰ ਦਾ ਰਹਿੰਦਾ ਖੂੰਹਦਾ ਆਧਾਰ ਵੀ ਖੁੱਸ ਗਿਆ ਇਸ ਪਰਚੇ ਨਾਲ। ਲੋਕ ਸਮਝਦੇ ਨੇ। ਦੇਖੋ, ਜੇ ਤੁਸੀਂ ਸੋਚੋਗੇ ਨਾ ਕਿ ਲੋਕ ਬੜੇ ਅਣਜਾਣ ਨੇ, ਲੋਕਾਂ ਨੂੰ ਕੁਝ ਨਹੀਂ ਪਤਾ, ਲੋਕ ਹਰ ਇੱਕ ਚੀਜ਼ ਨੂੰ ਸਮਝਦੇ ਨੇ, ਲੋਕ ਸਮੇਂ ਤੇ ਆ ਕੇ ਉਹਦਾ ਜਵਾਬ ਦਿੰਦੇ ਨੇ। ਔਰ ਇਹ ਜਿਹੜਾ ਝੂਠਾ ਪਰਚਾ bikram majithia ਤੇ ਦਿੱਤਾ ਹੈ, ਇਹਨੇ ਸਾਬਤ ਕਰਤਾ ਕਿ ਜਦੋਂ ਡਰੱਗ 'ਚ ਕੁਝ ਨਹੀਂ ਲੱਭਿਆ, ਹੁਣ ਤੁਸੀਂ ਆਮਦਨ ਤੋਂ ਵੱਧ ਜਾਇਦਾਦ 'ਚ ਪੈ ਗਏ। ਪਰਚਾ ਆਮਦਨ ਤੋਂ ਵੱਧ ਜਾਇਦਾਦ ਦਾ ਦਿੱਤਾ ਆ, ਉਹਦੇ ਕਾਗਜ਼ ਨੇ ਪਰਚੇ ਦੇ। ਹੁਣ ਕਹੀ ਜਾਂਦੇ ਹੋ ਜੀ ਅਸੀਂ ਡਰੱਗ 'ਚ ਕਾਰਵਾਈ ਕਰਤੀ। ਅੱਜ ਤੁਸੀਂ ਉਹ ਫਾਰਮਰ ਡੀਜੀ ਸੱਦ ਲਿਆ ਜਿਹਨੇ ਆਪ ਪਰਚਾ ਕਰਾ ਕੇ ਤਾਂ ਸਵਾਹ ਨਹੀਂ ਲਟਾਈ, ਹੁਣ ਤੁਹਾਡੇ ਲਈ ਉਹ ਆ ਗਏ ਉੱਥੇ ਇਨਵੈਸਟੀਗੇਸ਼ਨ ਕਰਨ। ਸੋ ਇਹ ਸਾਰਾ ਝੂਠ ਦਾ ਹੈਗਾ, ਪਰ ਮੈਂ ਕਿਹਾ ਕਿ ਝੂਠ ਦਾ ਮਹਿਲ ਇਹ ਬਾਹਰ ਤਾਂ ਚੱਲ ਜੂਗਾ, ਲੋਕਾਂ ਨੂੰ ਕੰਨ ਰਸ ਦੇਣਾ ਉਹਦੇ ਲਈ ਚੱਲ ਜੂ। ਅਦਾਲਤ ਨੇ ਜਦੋਂ ਸਬੂਤ ਮੰਗਣੇ ਉੱਥੇ ਮਿਲਣੇ ਨਹੀਂ, ਤੇ ਫਿਰ ਉੱਥੇ ਜਾ ਕੇ ਇਹ ਮੂਧੇ ਮੂੰਹ ਡਿੱਗਣਾ ਸਾਰਾ ਕੁਝ ਪਹਿਲਾਂ ਵੀ ਡਿੱਗਿਆ, ਇਹ ਵੀ ਡਿੱਗੇਗਾ।
ਕਲੇਰ ਸਾਹਿਬ, ਸੰਗਰੂਰ ਬਾਈ ਇਲੈਕਸ਼ਨ ਹੁੰਦੀ ਆ, ਉਹ ਤੋਂ ਪਹਿਲਾਂ ਇਹਨਾਂ ਦਾ ਇੱਕ ਐਮਐਲਏ ਆ ਜਿਹੜਾ ਉਹ ਕਰਪਸ਼ਨ ਦੇ ਕੇਸ ਦੇ ਵਿੱਚ ਫੜਿਆ ਜਾਂਦਾ। ਹੁਣ ਜਦੋਂ ਲੁਧਿਆਣਾ ਬਾਈ ਇਲੈਕਸ਼ਨ ਹੋਈ ਹੈ, ਹੁਣ ਜਲੰਧਰ ਸੈਂਟਰਲ ਦੇ ਜਿਹੜੇ ਇਹਨਾਂ ਦੇ ਵਿਧਾਇਕ ਨੇ ਉਹਨਾਂ ਨੂੰ ਫੜਿਆ ਜਾਂਦਾ। ਤਾਂ ਕਿਵੇਂ ਦੇਖਦੇ ਹੋ, ਇੱਕ ਪਾਸੇ ਉਹਨਾਂ ਤੇ ਉਦੋਂ ਪਰਚੇ ਹੁੰਦੇ ਨੇ, ਦੂਜੇ ਪਾਸੇ ਇਹਨਾਂ ਦੀਆਂ ਪਾਰਟੀਆਂ ਦੀਆਂ ਸਟੇਜਾਂ ਤੇ ਜਿਹੜੇ ਉਹੀ ਐਮਐਲਏ ਭੰਗੜਾ ਪਾਉਂਦੇ ਦਿਖਾਈ ਦਿੰਦੇ ਨੇ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਕਰਪਟ ਸਰਕਾਰ ਹੈ ਔਰ ਇਹਦਾ ਸਰਟੀਫਿਕੇਟ ਮੁੱਖ ਮੰਤਰੀ ਆਪ ਦਿੰਦੇ ਰਹੇ ਨੇ। ਵਿਜੇ ਸਿੰਗਲਾ ਨੂੰ ਤਾਂ ਮੁੱਖ ਮੰਤਰੀ ਨੇ ਆਪ ਫੜਿਆ ਸੀ, ਉਹ ਤਾਂ ਕਿਹਾ ਸੀ ਮੇਰਾ ਮੰਤਰੀ ਰਿਸ਼ਵਤ ਲੈਂਦਾ, ਮੈਂ ਫੜਿਆ, ਮੈਂ ਵੀਡੀਓ ਬਣਾਈ ਹੈ। ਹਾਲਾਂਕਿ ਮੁੱਖ ਮੰਤਰੀ ਕੇਸ 'ਚ ਗਵਾਹ ਹੋਣ ਤੇ ਸਬੂਤ ਖੁਰਦ-ਬੁਰਦ ਹੋ ਜਾਣ, ਚਲਾਨ ਹੀ ਨਾ ਪੇਸ਼ ਹੋਵੇ। ਔਰ ਹੁਣ ਤਾਂ ਅੱਜ ਮੈਨੂੰ ਦੂਜਾ ਤੁਹਾਡੇ ਤੋਂ ਪਹਿਲਾਂ ਜਿਹੜਾ ਮੀਡੀਆ ਅਦਾਰਾ ਉਰੇ ਬੈਠਾ ਸੀ, ਉਹ ਕਹਿੰਦੇ ਉਹ 'ਚ ਤਾਂ ਕੈਂਸਲੇਸ਼ਨ ਰਿਪੋਰਟ ਫਾਈਲ ਹੋ ਰਹੀ ਹੈ। ਜੇ ਇਹ ਸੱਚ ਹੈ ਕਿ ਉਹਦੇ 'ਚ ਕੈਂਸਲੇਸ਼ਨ ਰਿਪੋਰਟ ਫਾਈਲ ਹੋ ਰਹੀ ਹੈ, ਤਾਂ ਮੁੱਖ ਮੰਤਰੀ ਦੀ ਤਾਂ ਨੈਤਿਕ ਹਾਰ ਹੈ। ਮੁੱਖ ਮੰਤਰੀ ਆਪ ਗਵਾਹ ਹੋਵੇ ਕੇਸ 'ਚ, ਮੁੱਖ ਮੰਤਰੀ ਕਹੇ ਵੀਡੀਓ ਮੈਂ ਬਣਾਈ ਹੈ, ਜੇ ਕੈਂਸਲੇਸ਼ਨ ਆ ਗਈ ਇਹਦਾ ਮਤਲਬ ਮੁੱਖ ਮੰਤਰੀ ਝੂਠ ਬੋਲ ਰਹੇ ਨੇ ਜਾਂ ਮੁੱਖ ਮੰਤਰੀ ਨੇ ਉਹ ਸਬੂਤ ਖੁਰਦ-ਬੁਰਦ ਕਰਤੇ, ਤਾਂ ਕੀ ਮੁੱਖ ਮੰਤਰੀ ਮੁੱਖ ਮੰਤਰੀ ਰਹਿ ਸਕਦੇ ਨੇ ਉਸ ਕੇਸ 'ਚ? ਐਂ ਜਿਹੜੇ ਵਿਜੇ ਸਰਾਰੀ, ਸੌਰੀ ਇਹਨਾਂ ਦਾ ਹੋਵੇ ਫੌਜਾ ਸਿੰਘ ਸਰਾਰੀ ਸਾਹਿਬ, ਅਮਿਤ ਰਤਨ, ਰਮਨ, ਸੋ ਲਗਾਤਾਰ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਇਹਨਾਂ ਦੇ ਸਾਥੀ ਫੜੇ ਜਾ ਰਹੇ ਨੇ, ਪਰ ਉਹ ਦੁਬਾਰਾ ਸਰਕਾਰ ਦੇ ਵਿੱਚ ਪੂਰਾ ਗਰਮਜੋਸ਼ੀ ਦੇ ਨਾਲ ਹਰ ਇੱਕ ਫੰਕਸ਼ਨ 'ਚ ਹੁੰਦੇ ਨੇ। ਵਿਜੇ ਸਿੰਗਲਾ ਦੇ ਤਾਂ ਪਰਿਵਾਰਕ ਫੰਕਸ਼ਨ 'ਚ ਮੁੱਖ ਮੰਤਰੀ ਦਾ ਸਾਰਾ ਪਰਿਵਾਰ ਨੱਚ ਰਿਹਾ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਜੀ ਵਿਜੇ ਸਿੰਗਲਾ ਚੋਰ ਹੈ, ਕਰਪਟ ਹੈ, ਫਿਰ ਤੁਹਾਡਾ ਪਰਿਵਾਰ ਉੱਥੇ ਕਿਉਂ ਗਿਆ ਜੀ? ਇਹਦਾ ਮਤਲਬ ਜਾਂ ਤਾਂ ਤੁਸੀਂ ਝੂਠੇ ਹੋ ਜਾਂ ਫਿਰ ਤੁਹਾਡਾ ਪਰਿਵਾਰ ਕਿਤੇ ਐਸੇ ਲੋਕਾਂ ਨਾਲ ਮੇਲ-ਜੋਲ ਰੱਖਦਾ ਜਿਹੜੇ ਕਰਪਟ ਨੇ। ਸੋ ਸਾਰੀਆਂ ਗੱਲਾਂ ਦੇ ਜਵਾਬ ਮੁੱਖ ਮੰਤਰੀ ਨੂੰ ਆਪ ਹੀ ਦੇਣੇ ਪੈਣਗੇ।
ਜੀ Kaler ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਅਗਲਾ ਸਟੈਪ ਕੀ ਹੋਊਗਾ?
ਦੇਖੋ, ਅਸੀਂ ਹੁਣ ਕਿਉਂਕਿ ਮਾਮਲਾ ਜੁਡੀਸ਼ੀਅਲ ਸਕਰੂਟਨੀ 'ਚ ਹੈ, ਸਾਡੇ ਕੋਲ ਜੋ ਆਪਦੀਆਂ ਲੀਗਲ ਆਪਸ਼ਨਸ ਹੈ ਸਾਰੀਆਂ ਐਕਸਪਲੋਰ ਕਰਾਂਗੇ। ਅਸੀਂ ਆਪਦੀ ਲੀਗਲ ਬੈਟਲ ਲੜਾਂਗੇ। ਅੱਗੇ ਵੀ ਅਦਾਲਤਾਂ ਨੇ ਇਨਸਾਫ ਦਿੱਤਾ, ਸਾਨੂੰ ਅਦਾਲਤਾਂ ਤੋਂ ਪੂਰਨ ਉਮੀਦ ਹੈ ਅਦਾਲਤਾਂ ਇਨਸਾਫ ਕਰਨਗੀਆਂ।
ਜੀ, ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਵੀ ਜਿਹੜੇ ਤੁਹਾਡੇ ਲੁਧਿਆਣਾ ਤੋਂ ਉਮੀਦਵਾਰ ਵੀ ਸੀਗੇ ਤੇ ਐਡਵੋਕੇਟ ਵੀ ਨੇ ਪਰਮਪ੍ਰੀਤ ਸਿੰਘ ਘੁੰਮਣ, ਉਹਨਾਂ ਨੂੰ ਵੀ ਜਿਹੜਾ ਅਦਾਲਤ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ, ਇਦਾਂ ਦੀ ਸਥਿਤੀ ਨੂੰ ਕਿਵੇਂ ਦੇਖਦੇ?
ਦੇਖੋ, ਬੜੀ ਕੱਲ੍ਹ ਇੱਕ ਐਸੀ ਸਥਿਤੀ ਉੱਥੇ ਬਣਾਈ ਗਈ ਕਿ ਜਿੱਦਾਂ ਪਤਾ ਨਹੀਂ, ਇੱਕ ਪਾਸੇ ਤਾਂ ਮੈਂ ਫਿਰ ਦੁਬਾਰਾ ਕਹਿ ਰਿਹਾ, ਕੱਲ੍ਹ ਕਹਿੰਦੇ ਜੀ bikram majithia ਸਾਹਿਬ ਦੀ ਜਾਨ ਨੂੰ ਖਤਰਾ ਹੀ ਬਹੁਤ ਹੈ। ਹਾਲੇ ਥੋੜ੍ਹੇ ਦਿਨ ਪਹਿਲਾਂ ਹਾਈ ਕੋਰਟ 'ਚ ਕਹਿੰਦੇ ਸੀ ਇਹਨਾਂ ਨੂੰ ਖਤਰਾ ਹੀ ਕੋਈ ਨਹੀਂ। ਮਤਲਬ ਇੰਨੀ ਕਨਫਿਊਜ਼ਡ ਸਰਕਾਰ ਨਹੀਂ ਤੁਸੀਂ ਕਿਤੇ ਦੇਖੀ ਹੋਣੀ ਕਿ ਸਰਕਾਰ ਨੂੰ ਸਮਝ ਹੀ ਨਾ ਆਏ ਅਸੀਂ ਕੀ ਕਰਨਾ। ਔਰ ਅਦਾਲਤ ਦੇ ਵਿੱਚ ਤੁਸੀਂ ਵਕੀਲ ਨੂੰ ਜਾਣ ਤੋਂ ਰੋਕਦੇ ਹੋ। ਮਤਲਬ ਇੱਕ ਐਡਵੋਕੇਟ ਹੈ ਜਿਹੜਾ ਐਨਰੋਲਡ ਐਡਵੋਕੇਟ ਹੈ, ਬਾਰ ਕਾਉਂਸਲ ਆਫ ਪੰਜਾਬ ਹਰਿਆਣਾ ਨਾਲ ਐਨਰੋਲਡ ਐਡਵੋਕੇਟ ਹੈ, ਉਹਨੂੰ ਅਦਾਲਤ 'ਚ ਜਾਣ ਤੋਂ ਕਿੱਦਾਂ ਰੋਕ ਦੋਗੇ ਜੀ? ਸੋ ਇਹ ਸਾਰਾ ਕੁਝ ਦਿਖਾਉਂਦਾ ਕਿ ਸਰਕਾਰ ਕਿੰਨਾ ਡਰੀ ਹੋਈ ਹੈ। ਸਰਕਾਰ ਚਾਹੁੰਦੀ ਨਹੀਂ ਕਿ ਸਾਰਾ ਕੁਝ ਲੋਕਾਂ ਦੇ ਸਾਹਮਣੇ ਜਾਵੇ, ਸੱਚਾਈ ਦੀ ਆਵਾਜ਼ ਨੂੰ ਦੱਬਿਆ ਜਾ ਰਿਹਾ।
ਸੋ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ।
ਸੋ ਇਹ ਸਨ ਮੁੱਖ ਬੁਲਾਰੇ ਐਡਵੋਕੇਟ Arshdeep Kaler ਜੀ, ਜਿਨ੍ਹਾਂ ਨੇ ਪੂਰੇ ਕੇਸ ਦੇ ਉੱਤੇ ਚਾਨਣਾ ਪਾਇਆ ਕਿ ਉਸ ਕੇਸ ਦੇ ਵਿੱਚ ਹੈ ਕੀ ਹੈ ਤੇ ਕੀ ਮਾਮਲਾ ਜਿਹੜਾ ਉਸ ਨੂੰ ਬਣਾਇਆ ਜਾ ਰਿਹਾ। ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।